ਭਰੀ ਜਵਾਨੀ 'ਚ ਮੁੰਡਾ ਕੁੜੀ ਕਰਦੇ ਸੀ ਗਲਤ ਕੰਮ, ਹੁਣ ਪੁਲਿਸ ਨੇ ਕਰ ਲਏ ਕਾਬੂ। ਇਹਨਾਂ ਦੀ ਕਰਤੂਤ ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਮੋਗਾ ਤੋਂ ਮੁੰਡਾ ਕੁੜੀ ਨੇ ਜੋ ਕਿ ਦੋਨੋਂ ਮਿਲ ਕੇ ਗਲਤ ਕੰਮ ਕਰਦੇ ਸੀ, ਜਿਸ ਨੂੰ ਕਿ ਪੁਲਿਸ ਨੇ ਰੰਗੇ ਹੱਥੀਂ ਕਾਬੂ ਕੀਤਾ ਹੈ। 300 ਗ੍ਰਾਮ ਇਹਨਾਂ ਕੋਲੋਂ ਹੈਰੋਇਨ ਬਰਾਮਦ ਕੀਤੀ ਹੈ, ਜੋ ਕਿ ਇਹ ਸਪਲਾਈ ਕਰਦੇ ਸੀ। ਸੋ ਤੁਸੀਂ ਵੀ ਸੁਣੋ ਪੁਲਿਸ ਮੁਲਾਜ਼ਮ ਤੋਂ ਇਹਨਾਂ ਦਾ ਕਾਲਾ ਕਾਰਨਾਮਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਪੰਜਾਬ ਦੇ ਬਾਕੀ ਮੁੰਡੇ ਕੁੜੀਆਂ ਵੀ ਸਾਵਧਾਨ ਹੋ ਜਾਣ।
ਮਾਨਯੋਗ ਐਸਐਸਪੀ ਸ੍ਰੀ ਜੋਤੀ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੌਂਕੀ ਹੈਡੋ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਨਾਰਕੋਟਿਕਸ ਸੈੱਲ ਦੇ ਇੰਚਾਰਜ ਸਮੇਤ, ਤੇ ਲੁਧਿਆਣਾ ਸਾਈਡ ਵੱਲੋਂ ਇੱਕ ਬੱਸ ਆ ਰਹੀ ਸੀ ਤੇ ਕਾਰਾਂ ਬੱਸਾਂ ਦੀ ਚੈਕਿੰਗ ਹੋ ਰਹੀ ਸੀ, ਤਾਂ ਇੱਕ ਨੌਜਵਾਨ ਲੜਕਾ ਤੇ ਲੜਕੀ ਬੱਸ ਵਿੱਚੋਂ ਉਤਰ ਕੇ ਜਲਦੀ ਜਲਦੀ ਤੁਰਨ ਲੱਗੇ, ਜਿਨ੍ਹਾਂ ਨੂੰ ਮਾਨੇ ਐਸਸੀ ਨੇ ਸਮੇਤ ਸਾਥੀ ਕਰਮਚਾਰੀਆਂ ਨੇ ਕਾਬੂ ਕਰ ਕੀਤਾ ਤੇ ਮੌਕਾ ਪਰ ਡੀਐਸਪੀ ਐਨਡੀਪੀਐਸ ਸ੍ਰੀ ਕਰਮਜੀਤ ਸਿੰਘ ਨੂੰ ਬੁਲਾਇਆ, ਜਿਨ੍ਹਾਂ ਦੀ ਹਾਜ਼ਰੀ ਵਿੱਚ ਚੈਕਿੰਗ ਦੌਰਾਨ ਇਹਨਾਂ ਪਾਸੋਂ 300 ਗ੍ਰਾਮ ਹੈਰੋਇਨ ਬਰਾਮਦ ਹੋਈ ਆ ਤੇ ਇਹਨਾਂ ਦਾ ਨਾਮ ਹੈਗਾ ਦੇਵ ਅਰਜਨ ਵੈਸ਼ਨਵ ਤੇ ਜਸਪ੍ਰੀਤ ਕੌਰ।
ਕਿੰਨੀ ਕੁ ਉਮਰ ਦੇ ਨੇ ਜੀ ਇਹ?
ਦੇਵ ਅਰਜਨ ਵੈਸ਼ਨਵ ਦੀ 24 ਸਾਲ ਉਮਰ ਆ ਜੀ ਤੇ ਲੜਕੀ ਜਸ